ਉਧਰ ਪੰਜਾਬ ਵਿਜ਼ਨ 2047 ਨੂੰ ਲੈ ਕੇ ਚੰਡੀਗੜ੍ਹ ਵਿਖੇ ਦੋ ਰੋਜ਼ਾ ਬ੍ਰੇਨ ਸਟਾਰਮਿੰਗ ਸੈਸ਼ਨ ਹੋ ਰਿਹਾ, ਜਿਸ ਵਿੱਚ ਪੰਜਾਬ ਦੀ ਖੇਤੀ, ਉਦਯੋਗ, ਆਰਥਿਕ ਸਥਿਤੀ, ਸੁਰੱਖਿਆ ਤੇ ਨਸ਼ਿਆਂ ਦੇ ਮੁੱਦਿਆਂ ਤੇ ਰਣਨੀਤੀ ਬਣਾਈ ਜਾਵੇਗੀ। ਪੰਜਾਬ ਵਿਜ਼ਨ 2047 ਸੰਬੰਧੀ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਕਿਹਾ ਕਿ ਸੀਐਮ ਮਾਨ ਤੇ ਕੇਜਰੀਵਾਲ ਦਾ ਵਿਜ਼ਨ ਵਿਕਸਿਤ ਰਾਸ਼ਟਰ ਦਾ ਹੈ, ਜੋ ਕਿ ਹੈਲਥ, ਐਜੂਕੇਸ਼ਨ, ਰੋਜ਼ਗਾਰ ਤੇ ਜਨਤਕ ਸੁਵਿਧਾਵਾਂ ਤੇ ਆਧਾਰਿਤ ਹੈ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਾਡਾ ਵਾਅਦਾ ਚੰਗੇ ਸ਼ਾਸਨ ਦਾ ਹੈ, ਜੋ ਕਿ ਲੋਕ ਪੱਖੀ ਹੋਵੇ। ਸਿਹਤ ਤੇ ਸਿੱਖਿਆ ਸਮਾਜ ਦੀ ਪ੍ਰਗਤੀ ਲਈ ਅਹਿਮ ਹਨ। ਆਮ ਆਦਮੀ ਕਲੀਨਿਕਾਂ ਦਾ ਨਾਮ ਬਦਲਣ ਦੇ ਸਵਾਲ ਤੇ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਾਡਾ ਆਪਸ 'ਚ ਵਿਚਾਰ ਵਟਾਂਦਰਾ ਜਾਰੀ ਹੈ ਤੇ ਆਖਰੀ ਪੜਾਅ ਤੇ ਹੈ, ਇਸ ਬਾਰੇ ਜਲਦੀ ਹੀ ਦੱਸਿਆ ਜਾਵੇਗਾ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਜੋ ਆਮ ਆਦਮੀ ਕਲੀਨਿਕ ਸਿਹਤ ਵਿਭਾਗ ਦੀਆਂ ਇਮਾਰਤਾਂ 'ਚ ਨਹੀਂ ਹਨ, ਉੱਥੇ ਇਹ ਲਾਗੂ ਨਹੀਂ ਹੋਵੇਗਾ। ਡਾਕਟਰ ਬਲਬੀਰ ਸਿੰਘ ਨੇ ਕਿਹਾ, ਜਿੱਥੇ ਕੇਂਦਰ ਸਰਕਾਰ ਅਤੇ ਪੰਜਾਬ ਦੀ ਹਿੱਸੇਦਾਰੀ 60-40 ਦੀ ਰੇਸ਼ੋ ਤੇ ਹੈ, ਉੱਥੇ ਨਾਂ ਬਦਲ ਦਿੱਤੇ ਜਾਣਗੇ।
ਦੇਖੋ, ਸਾਡਾ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਜਿਹੜੇ ਨੈਸ਼ਨਲ ਕਨਵੀਨਰ ਹੈ, ਜਿਹੜੀ ਉਹਨਾਂ ਦੀ ਵਿਜ਼ਨ ਹੈ ਇੱਕ ਡਿਵੈਲਪਡ ਨੇਸ਼ਨ ਦੀ, ਜਿਹੜੀ ਕਿ ਬੇਸਡ ਹੈਗੀ ਆ ਐਜੂਕੇਸ਼ਨ, ਹੈਲਥ ਔਰ ਇੰਪਲਾਇਮੈਂਟ, ਇਸ ਤੋਂ ਸਿਵਾਏ ਜਿਹੜੀਆਂ ਲੋਕਾਂ ਨੂੰ ਜਨਤਕ ਸੁਵਿਧਾਵਾਂ ਦੇਣਾ, ਉਹਦੇ ਬਾਰੇ ਜਿਹੜਾ ਵਿਚਾਰ ਵਟਾਂਦਰਾ ਕਰਕੇ ਪਹਿਲਾਂ ਤੁਹਾਡੇ ਜਿਹੜਾ ਵੀ ਕੋਈ ਆਈਡੀਆ ਹੁੰਦਾ, ਉਹ ਪਹਿਲਾਂ ਕੋਈ ਨਾ ਕੋਈ ਬੰਦਾ ਉਹਨੂੰ ਕਨਸੀਵ ਕਰਦਾ। ਜਿਵੇਂ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਨੇ ਹੈਲਥ ਬਾਰੇ ਸੋਚਿਆ, ਐਜੂਕੇਸ਼ਨ ਬਾਰੇ ਸੋਚਿਆ, ਫਿਰ ਮਨੀਸ਼ ਸਿਸੋਦੀਆ ਜੀ ਨੇ, ਸਤਿੰਦਰ ਜੈਨ ਜੀ ਨੇ ਉਹਨੂੰ ਇੱਕ ਜਿਹੜਾ ਹੈਗਾ ਪ੍ਰੈਕਟੀਕਲ ਜਾਮਾ ਪਹਿਨਾਇਆ। ਉਹਨੂੰ ਅਸੀਂ ਜਿਹੜੀ ਉਹ ਵਿਜ਼ਨ ਹੈ, ਅਸੀਂ ਉਹਨੂੰ ਪੰਜਾਬ 'ਚ ਲਾਰਜ ਸਕੇਲ 'ਤੇ ਜਿਹੜਾ ਇੰਪਲੀਮੈਂਟ ਕੀਤਾ। ਉਹਦੇ ਰਿਜ਼ਲਟ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਹੁਣ ਸਾਰੇ ਜਿਹੜੇ ਹੈਗੇ ਆ। ਤੇ ਅਸੀਂ ਲੋਕਾਂ ਨਾਲ ਸਾਡਾ ਜਿਹੜਾ ਵਾਅਦਾ ਹੈਗਾ, ਉਹ ਹੈਗਾ ਗੁੱਡ ਗਵਰਨੈਂਸ ਦਾ, ਜਿਹੜੀ ਕਿ ਲੋਕ ਪੱਖੀ ਹੋਵੇ, ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ, ਲੋਕਾਂ ਦੀ ਸਿਹਤ ਚੰਗੀ ਹੋਵੇ, ਉਹਦੇ ਨਾਲ ਪ੍ਰੋਡਕਟਿਵਿਟੀ ਵਧੇਗੀ। ਜੇ ਲੋਕ ਤੰਦਰੁਸਤ ਹੋਣਗੇ ਤਾਂ ਹੀ ਉਹ ਜਿਹੜਾ ਕੰਮ ਕਰ ਪਾਉਣਗੇ, ਤਾਂ ਹੀ ਜਿਹੜਾ ਸਮਾਜ ਅੱਗੇ ਵਧੇਗਾ। ਸੋ ਸਿਹਤ ਤੇ ਸਿੱਖਿਆ, ਇਹ ਦੋ ਚੀਜ਼ਾਂ ਸਮਾਜ ਦੇ ਅੱਗੇ ਵਧਣ ਵਾਸਤੇ ਬਹੁਤ ਜ਼ਰੂਰੀ ਹੈ ਜੀ। ਠੀਕ ਹੈ।
ਐਨਐਚਐਮ ਦੇ ਫੰਡ ਨੂੰ ਲੈ ਕੇ ਸਹਿਮਤੀ ਕਹਿੰਦੇ ਕੇਂਦਰ ਨਾਲ ਬਣੀ ਆ, ਪਰ ਸ਼ਰਤ ਹੈ ਜੀ, ਕਹਿੰਦੇ ਫੋਟੋਆਂ ਹਟਾਈਆਂ ਜਾ ਰਹੀਆਂ ਨੇ ਮੁੱਖ ਮੰਤਰੀ ਦੀਆਂ, ਚਾਰ ਬਦਲਿਆ ਜਾ ਰਿਹਾ।
ਤੇ ਉਹ ਆਮ ਆਮ ਕਲੀਨਿਕ ਦਾ ਨਾਮ ਵੀ ਬਦਲਿਆ ਜਾਏਗਾ।
ਦੇਖੋ, ਗੱਲ ਇਹ ਹੈਗੀ ਆ ਵੀ ਜਦੋਂ ਕੋਈ ਆਪਣਾ ਦੋ ਪਾਰਟੀਆਂ ਹੁੰਦੀਆਂ ਨਾ ਜੀ, ਉਹਨਾਂ ਦੇ ਆਪਸ ਦੇ ਵਿੱਚ ਡਾਇਲੋਗ ਹੁੰਦਾ, ਵੀ are in dialogue. ਤੇ ਜਿਹੜਾ ਨਾਂ ਉਹਨਾਂ ਨੇ ਵੀ ਪ੍ਰਪੋਜ਼ ਕੀਤਾ ਸੀਗਾ, ਉਹ ਮਤਲਬ ਸਾਡੀਆਂ ਉਹਦੇ ਬਾਰੇ ਕੁਝ ਸਾਡਾ ਵਿਚਾਰ ਸੀਗਾ, ਰਿਜ਼ਰਵੇਸ਼ਨ ਸੀਗੀਆਂ ਸਾਡੇ ਨਾਂ ਬਾਰੇ ਜਾਂ ਫੋਟੋ ਬਾਰੇ ਉਹਨਾਂ ਦੀ ਰਿਜ਼ਰਵੇਸ਼ਨ ਸੀਗੀਆਂ। ਸੋ ਅਸੀਂ ਆਪਸ 'ਚ ਡਿਸਕਸ ਕਰ ਰਹੇ ਹਾਂ ਜੀ, ਤੇ ਅਸੀਂ ਆਲਮੋਸਟ ਜਿਹੜਾ ਸਾਡਾ ਕੰਸੈਂਸਸ ਤੇ ਪਹੁੰਚ ਗਏ ਹਾਂ। ਉਹ ਜਦੋਂ ਫਾਈਨਲ ਹੋ ਜਾਏਗਾ, ਮਤਲਬ ਸਾਰਾ ਕੁਝ ਸਾਡੇ ਨਾਲ ਸ਼ੇਅਰ ਕਰਾਂਗੇ ਜੀ ਅਸੀਂ ਉਹਦੇ ਨਾਲ।
ਤੇ ਸਰ ਉਹਨਾਂ ਨੇ ਕਿਹੜਾ ਡਾਇਲੌਗ?
ਸੁਣ ਲਓ, ਪੂਰੀ ਗੱਲ ਸੁਣ ਲਓ, ਪੂਰੀ ਗੱਲ ਸੁਣ ਲਓ ਜੀ। ਦੇਖੋ, ਜਿਹੜੇ ਹੈਗੇ ਆ ਆਮ ਆਦਮੀ ਕਲੀਨਿਕ ਆ, ਉਹ ਦੋ ਜਗ੍ਹਾ ਤੇ ਮਤਲਬ ਬਣੇ ਹੋਏ ਆ। ਇੱਕ ਤਾਂ ਹੈਗੀ ਆ ਜਿਹੜੇ ਐਗਜ਼ਿਸਟਿੰਗ ਆਪਣਾ ਜਿਹੜਾ ਹੈਲਥ ਦਾ ਇਨਫਰਾਸਟ੍ਰਕਚਰ ਹੈ, ਚਾਹੇ ਉਹ ਕਮਿਊਨਿਟੀ ਹੈਲਥ ਸੈਂਟਰ ਹੈ ਜਾਂ ਜਿਹੜੇ ਆਪਣੇ ਅਰਬਨ ਜਿਹਨੂੰ ਅਸੀਂ PHCs ਕਹਿੰਦੇ ਆ, ਜਾਂ ਜਿਹੜੀਆਂ ਡਿਸਪੈਂਸਰੀ ਸੀਗੀਆਂ, ਚਾਹੇ ਅਰਬਨ ਡਿਸਪੈਂਸਰੀ ਆ ਜਾਂ ਰੂਰਲ ਡਿਸਪੈਂਸਰੀ ਆ, ਇੱਕ ਤਾਂ ਉਹਨਾਂ ਦੇ ਵਿੱਚ ਬਣਿਆ ਜੀ।